ਕਿ ਨਿੰਮੋ ਨੇ ਆਣਾ ਵਾ।
ਅੱਛਾ, ਆਇਆ ਫੋਨ ਆਇਆ ਉਹਦਾ?
ਹਾਂਜੀ, ਆਇਆ ਸੀ ਫੋਨ।
ਅੱਛਾ।
ਤੇ ਉਹ ਕਹਿੰਦੀ ਕੁ- ਆਣਾ ਵਾ ਕੁੜੀ ਨਾਲ, ਨਿਆਣੇ ਵੀ ਫਿਰ ਆਣੇ ਆ। ਤੇ ਮੈਂ ਕਿਹਾ ਚੱਲ ਅਜੀ ਆਣਾ ਹੋਊਗਾ ਤੇ ਇਸ ਵਕਤੇ ਆਵੀਂ, ਲੇਟ ਨਾ ਆਵੀਂ।
ਆਹੋ, ਮੀਂਹ ਮੂੰਹ ਦਾ ਟਾਈਮ ਦਾ ਹੈਗਾ ਵਾ, ਮੀਂਹ ਮੂੰਹ ਪੈਣ ਵਾਲਾ ਹੁੰਦਾ ਵਾ।
ਨਾਲੇ ਹਨੇਰ ਖਾਨੇ ਬੜਾ, ਦੋ ਤਿੰਨ ਦਿਨ ਹੋ ਗਏ ਚੱਲਦਾ ਪਿਆ ਨਾ।
ਖਾਨੇ ਦਾ ਪਤਾ ਹੀ ਨਹੀਂ ਹੁੰਦਾ ਕਿਹੜੇ ਵੇਲੇ ਭੈਣ ਚੋ ਆ ਜਾਣਾ ਵਾ।
ਹਾਂ, ਮੈਂ ਉਹਨੂੰ ਕਿਹਾ ਆਹੋ ਵੇਖਦੀ ਆ।
ਜੇ ਆਉਣਾ ਇਹਦੇ ਟਾਈਮ ਤੇ ਆ ਜਾਂਦੀ। ਛੱਡ ਕੇ ਜਾਊਗਾ ਕਿ ਬੱਸੇ ਆਉਣਾ ਨੇ?
ਬੱਸੇ ਆਊਗੀ, ਛੱਡ ਕੇ ਕਹਿੰਦੇ ਜਾਣਾ ਵਾ। ਕਹਿੰਦੀ ਸੋਢੀ ਠੀਕ ਨਹੀਂ ਆ।
ਮੁੰਡਾ ਛੱਡ। ਅੱਛਾ।
ਹਾਂ, ਤੇ ਉਹ ਕਹਿੰਦੀ ਉਹਨੇ ਨਹੀਂ ਆਉਣਾ।
ਤੇ ਉਹ ਆਪੇ ਛੱਡ ਜਾਂਦਾ, ਠੀਕ ਨਹੀਂ ਆ ਤੇ ਚੱਲ ਜਾ ਫਿਰ ਬੱਸੇ ਆ ਜਾਂਦੇ ਟਾਈਮ ਨਾਲ ਤੇ ਆ ਜਾ।
ਬੱਸੇ ਆਉਣਗੇ, ਨਿਆਣੇ ਨਾਲ ਆਉਣੇ ਆ। ਤੇ ਮੈਂ ਕਿਹਾ ਟਾਈਮ ਸਿਰ ਆ ਜੀ, ਤੇ ਤੁਸੀਂ ਕੰਮ ਤੇ ਜਾਣਾ, ਚਲ ਆਊਗੀ ਉਦੋਂ ਮਿਲ ਮੁਲ ਲਿਓ।
ਚੱਲ ਠੀਕ। ਆਹੋ, ਤੇ ਤੂੰ ਮੰਗਾ ਲਈ ਚਾਹ ਚੂਹ ਨਾ ਨਾਲ ਕੁਛ।
ਤੇ ਪਿੰਕੀ ਨੂੰ, ਹਾਂ, ਪਿੰਕੀ ਨੂੰ ਕਹਿੰਦੀ ਆ, ਪਿੰਕੀ
ਕਿੱਧਰ ਗਈ ਆ ਪਿੰਕੀ?
ਪਿੰਕੀ ਇੱਥੇ ਹੋਣੀ ਆ, ਰਸੋਈ 'ਚ ਬੈਠੀ ਆ। ਹਾਂ ਆ ਗਈ।
ਹਾਂਜੀ ਮੰਮੀ।
ਆਹ ਪਤਾ ਭੂਆ ਨੇ ਆਣਾ ਵਾ। ਤੇ ਮੈਂ ਕਹਿੰਦੇ ਇਹ ਆ ਜਾਣਾ ਇੱਕ ਦੋ ਘੰਟੇ ਤੱਕ, ਬ- ਬੱਸੇ ਆਣਾ ਮੇਰਾ ਪੁੱਤ ਉਹਨਾਂ ਨੇ।
ਕਦੋਂ ਤੱਕ ਆਣਗੇ? ਅੱਛਾ।
ਬੱਚੇ ਵੀ ਆਣੇ ਨਾਲ, ਪਤਾ ਨੀ ਹੁਣ ਕਿਹਨੂੰ ਨਾਲ ਲਿਆਂਦੀ।
ਤੇ ਇੱਥੇ ਮੈਂ ਮੰਗਾ ਮੰਗੂ ਲਿਓ ਚਾਹ ਨਾ ਕੁਛ।
ਆਕਾਸ਼ ਨੂੰ ਮੈਂ ਕਹਿੰਦੀ ਲਿਆ ਦੂਗਾ। ਤੁਸੀਂ ਤਾਂ
ਆਹੋ।
ਕੋਈ ਨਹੀਂ, ਮੈਂ ਕਹਿ ਦੇਣੀ ਉਹਨਾਂ ਨੂੰ ਸਮਾਨ ਸਮੂਨ ਲੈਣਾ।
ਆਹ ਫੋਨ ਕਰਦੀ ਗਿਆ ਹੋਣਾ ਬਾਜ਼ਾਰ, ਤੇ ਆਕਾਸ਼ ਨੂੰ ਕਹਿੰਦੀ ਉਹਨਾਂ ਦਾ ਲਈ ਆਈ, ਤੇ ਨਾਲੇ ਫਿਰ ਪਹਿਲਾਂ ਚਾਹ ਪਿਆ ਲਾਂਗੇ, ਰੋਟੀ ਤੇ ਜਦੋਂ ਉਹਨੇ ਆਉਣਾ ਉਦੋਂ ਬਣਾ ਲਾਂਗੇ।
ਹਾਂਜੀ।
ਹੈਂ, ਸਬਜ਼ੀ ਤਾਂ ਬਣੀ ਪਈ ਆ।
ਹਾਂਜੀ, ਕੋਈ ਨਹੀਂ, ਜੋ ਪਸੰਦ ਹੋਊਗਾ ਬਣਾ ਦਾਂਗੇ।
ਆਹੋ, ਸਬਜ਼ੀ ਤਾਂ ਬਣੀ ਪਈ ਆ।
ਆ ਮੈਂ ਫਿਰ ਜਾਨਾ ਵਾਂ ਤੇ ਕੋਈ ਨਹੀਂ, ਆਣਾ ਤੇ ਤੁਸੀਂ ਚਾਹ ਪਾਣੀ ਪਿਆ ਦਿਓ, ਬਾਹਰ ਰੋਟੀ ਰੋਟੀ ਮੁੜ ਕੇ ਬਣਾ ਲਿਓ।
ਆਹ ਹਾਂ, ਤੁਸੀਂ ਕੰਮ ਤੇ ਜਾਓ ਤੇ ਮੈਂ ਤੇ ਕੁ- ਹੈਗੀ ਆ, ਉਹ ਕੁੜੀ ਹੈਗੀ ਆ, ਤੇ ਦੋਵੇਂ ਜਣੀਆਂ ਮਾਵਾਂ ਧੀਆਂ।
ਵੈਸੇ ਵੀ ਉਹਨਾਂ ਨੂੰ ਸ਼ਾਮ ਪੈ ਹੀ ਜਾਣੀ ਆਂਦੇ ਆਂਦੇ।
ਆਹੋ ਆ, ਉਦੋਂ ਡੈਡੀ ਨੇ ਆ ਜਾਣਾ ਕੰਮ ਤੋਂ, ਹਨਾ, ਡੈਡੀ ਜਾਂਦਾ ਕੰਮ ਤੇ।
ਹਾਂਜੀ।
ਹਾਂ ਹਾਂ ਠੀਕ।
ਚੱਲ ਠੀਕ ਆ, ਫਿਰ ਮੈਂ ਚੱਲਦਾ ਹੈਂ।
ਜਦ ਦੇਖੋ ਭੂਆ ਆਈ ਆ, ਭੂਆ ਆਈ ਹੀ ਲਈ ਰਹਿੰਦੇ, ਇੱਕ ਜਾਂਦੀ ਆ ਤੇ ਇੱਕ ਆ ਜਾਂਦੀ ਆ। ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਰਹਿੰਦਾ ਵਾ। ਵਾਸਤੇ ਤਾਂ ਨਾ ਕਦੇ ਕਿੰਨਾ ਕੁ ਜਾਂਦਾ ਮਾੜਦੀ ਦਾ ਮਤਲਬ ਇਹ ਥੋੜੀ ਕਿ ਮੂੰਹ ਚੱਕ ਕੇ ਇੱਥੇ ਤੁਰੇ ਰਹੋ। ਇੱਕ ਤਾਂ ਆਪਣਾ ਵੀ ਖਾਣਾ ਪੀਣਾ ਬਣਾਓ, ਇੱਕ ਇਹਨਾਂ ਦਾ ਵੀ ਦੇਖੋ। ਮਿੰਟ ਬਾਅਦ ਕਦੇ ਇੱਕ ਆਈ ਤੇ ਇੱਕ ਗਈ, ਇੱਕ ਆਂਦੀ ਤੇ ਇੱਕ ਚਲ ਜਾਂਦੀ ਆ। ਪਤਾ ਨਹੀਂ ਕੀ ਲਾਇਆ ਇਹਨਾਂ ਨੇ। ਉਧਰ ਹੋ ਬੈਠੇ ਨੇ ਕੋ ਥੋੜੇ ਜ਼ਿਆਦਾ ਕਿ ਫੋਨ 'ਚ ਹੀ ਬੜੇ ਰਹਿੰਦੇ ਹੋ।
ਕੀ ਹੋਇਆ, ਇੰਨੀ ਤਪੀ ਪਈ ਆ?
ਤਪਣਾ ਹੀ ਆ।
ਕੀ ਕੋਈ ਗੱਲ ਹੋਈ ਆ ਹੁਣ?
ਹੋਰ ਕੀ।
ਹੁਣ ਕੀ ਹੋਇਆ?
ਤੁਹਾਡੀ ਭੂਆ ਇੱਕ ਜਾਂਦੀ ਇੱਕ ਆ ਜਾਂਦੀ ਆ। ਹਲੇ ਪਰਸੋਂ ਇੱਕ ਗਈ ਆ, ਇੱਕ ਫੇਰ ਆਉਣ ਨੂੰ ਤਿਆਰ ਅੱਜ।
ਚੱਲ ਫਿਰ ਕੀ ਹੋਇਆ, ਉਹਨਾਂ ਦਾ ਘਰ ਆਈ, ਉਹਨਾਂ ਨੇ ਆਣਾ ਹੀ ਆ। ਤੂੰ ਤਾਂ ਏਦਾਂ ਕਰਦੀ ਵੀ ਏਦਾਂ ਮੈਂ ਕਦੇ ਵੜਨ ਨਹੀਂ ਹੈਗਾ ਇੱਥੇ।
ਸਰਕਾਰ ਨੇ ਤਾਂ ਆਹ ਵਾਲੀ ਬੱਸਾਂ ਕੀ ਫਰੀ ਕੀਤੀ ਤੇ ਤੁਰੀਆਂ ਹੀ ਰਹਿੰਦੀਆਂ ਵਾ।
ਤੇ ਹੁਣ ਅਸੀਂ ਕਹਿ ਥੋੜੀ ਸਕਦੇ, ਉਹਨਾਂ ਦਾ ਘਰ ਆ, ਉਹਨਾਂ ਦੇ ਭਰਾ ਦਾ ਘਰ ਆ।
ਤੇ ਅਸੀਂ ਕਿੰਨਾ ਕੁ ਜਾਂਦੇ ਆ।
ਹੁਣ ਆਪਣੇ ਆਪਣੇ ਘਰ ਦੇ ਹਰ ਇੱਕ ਦਾ ਰੂਲ ਹੁੰਦਾ ਆ। ਹੁਣ ਸਾਡੇ ਨਹੀਂ ਕੋਈ ਬੋਲਦਾ ਉਹਨਾਂ ਨੂੰ ਆਉਣ ਜਾਣ ਵੱਲੇ।
ਹੁਣ ਇਹ ਥੋੜੀ ਹੁੰਦਾ ਵਾ ਕਿ ਬਣਦੀ ਆ ਤਾਂ ਮਤਲਬ ਤੁਰੇ ਰਹੋ, ਤੁਰੇ ਹੀ ਰਹੋ।
ਯਾਰ, ਹਰ ਇੱਕ ਬੰਦੇ ਨੂੰ ਆਪਣਿਆਂ ਦਾ ਚਾਅ ਹੁੰਦਾ ਆ। ਇਹ ਤਾਂ ਹੈ ਨੀ ਗਾ ਵੀ ਕੋਈ ਆਪਣੇ ਚਾਅ ਨਹੀਂ ਕਰਦਾ। ਹੁਣ ਤੂੰ ਆਈ, ਤੂੰ ਆਪਣੇ ਚਾਅ ਕਰਦੀ, ਸਾਡੇ ਆਣੇ। ਨਾਲੇ ਮੇਰੀ ਗੱਲ ਸੁਣ, ਹਰ ਇੱਕ ਬੰਦੇ ਨੇ ਆਪਣੇ ਘਰੇ ਆਣਾ ਹੀ ਹੁੰਦਾ ਆ।
ਆਣਾ ਤਾਂ ਹੁੰਦਾ ਵਾ, ਪਰ ਇਹ ਨੀ ਨਾ ਹੁੰਦਾ ਉੱਥੇ ਹੀ ਬਸ ਜਾਓ।
ਯਾਰ, ਇਹ ਤਾਂ ਚੱਲ ਕੋਈ ਗੱਲ ਨੋਰਮਲ ਗੱਲ ਐ, ਐਡੀ ਵੱਡੀ ਕੋਈ ਇਸ਼ੂ ਤਾਂ ਹੈ ਨਹੀਂ ਗੱਲ ਦਾ।
ਹੁਣ ਤੁਹਾਨੂੰ ਲੱਗਦਾ ਇਸ਼ੂ, ਹੁਣ ਤੁਹਾਨੂੰ ਚਾਹ ਵੀ ਲੈਣੀ ਪਵੇ ਇਹਨਾਂ ਨੂੰ ਤਾਂ ਪਤਾ ਲੱਗੇ ਗਰਮੀ ਐਡੀ ਆ, ਰੋਟੀਆਂ ਪੱਕਦੀਆਂ ਨੀ ਗਰਮੀ 'ਚ ਸਾਰੇ ਤੋਂ ਅੱਗੇ।
ਤੇ ਤੂੰ ਵੀ ਉਹੀ ਬੱਚੇ ਨਾਲ ਗੱਲਾਂ ਕਰਦੀ ਆ। ਰੋਟੀ ਕੀ ਆ, ਹੁਣ ਮੰਮੀ ਪਹਿਲਾਂ ਸਾਰੇ ਰੋਟੀ ਪਾਣੀ ਬਣਾਉਂਦੇ ਸੀਗੇ, ਪੰਜ ਛੇ ਭੂਆ ਸਾਡੀਆਂ।
ਤੇ ਤੁਸੀਂ ਤਾਂ ਹੁਣ ਏਸੀ 'ਚ ਬੈਠੇ ਰਹਿੰਦੇ ਆਰਾਮ ਨਾਲ।
ਤੇ ਹੁਣ ਸਾਡਾ ਕੰਮ ਕਾਰ ਹੀ ਉਦੋਂ ਦਾ, ਅਸੀਂ ਏਸੀ 'ਚ ਹੀ ਬਹਿਣਾ ਹੁਣ ਅਸੀਂ ਇਹ ਤਾਂ ਹੈ ਨਹੀਂ ਵੀ ਬਾਹਰ ਬੈਠ ਰਹੀਏ ਜਾ ਕੇ।
ਤੇ ਫਿਰ ਤੁਸੀਂ ਇੱਕ ਦਿਨ ਚਾਹ ਬਣਾ ਕੇ ਦੇਖ ਲਓ ਗਰਮੀ 'ਚ, ਤੁਹਾਨੂੰ ਪਤਾ ਲੱਗ ਜੂਗਾ।
ਬਣਾਉਣਾ ਹੀ ਆ ਮੈਂ, ਨਾਈਟ ਲੱਗਦੀ ਚਾਹ ਬਣਾਈ ਦੀ ਅਸੀਂ ਆਪਣੇ ਆਪ ਨੂੰ।
ਨਹੀਂ, ਹੁਣ ਚਾਰ ਸਾਰੇ ਜਣੇ ਆਣਗੇ ਨਾ, ਫਿਰ ਕਰਿਓ।
ਯਾਰ ਕੁਛ ਨਹੀਂ ਹੋਣ ਲੱਗਾ ਪਿੰਕੀ, ਤੂੰ ਐਵੇਂ ਇਰੀਟੇਟ ਨਾ ਕਰ ਫਾਲਤੂ ਦਾ।
ਯਾਰ ਤੁਸੀਂ ਛੱਡੋ, ਤੁਸੀਂ ਮੇਰੇ ਨਾਲ ਬੈਸ ਜਾਣਾ, ਤੁਸੀਂ ਜਾਓ, ਮੰਮੀ ਬੁਲਾਉਂਦੇ ਇੱਧਰ।
ਚੱਲ ਜਾ, ਮੈਂ ਕਲੇਸ਼ ਹੀ ਪਾ ਲਿਆ ਕਰ ਜਦੋਂ ਘਰੇ ਕੋਈ ਆਇਆ ਨਹੀਂ ਭੂਆ। ਤੇਰਾ ਹਰ ਵੇਲੇ ਤਾਂ ਇਹੀ ਕੰਮ ਆ, ਮੈਂ ਦੇਖਿਆ ਤਾਂ।
ਤੁਹਾਨੂੰ ਨਹੀਂ ਆਇਆ ਏਦਾਂ,
ਹੁਣ ਮੰਮੀ ਨੇ ਕੀ ਕਹਿਣਾ ਮੈਨੂੰ?
ਮੈਨੂੰ ਕੀ ਪਤਾ, ਪੁੱਛ ਲਓ ਜਾ ਕੇ।
ਤੇਰੀ ਗੱਲ ਹੋਈ ਹੋਣੀ ਆ। ਜਦੋਂ ਘਰੇ ਕੋਈ ਰਿਸ਼ਤੇਦਾਰ ਆਏ, ਤੇਰੇ ਮੱਥੇ ਤੀੜੀਆਂ ਪਈਆਂ ਹੀ ਰਹਿੰਦੀਆਂ ਆ।
ਯਾਰ ਤੁਸੀਂ ਜਾਓ ਉਧਰ, ਮੰਮੀ ਬੁਲਾਉਂਦੇ ਪਏ ਨੇ, ਮੈਨੂੰ ਨਾ ਇਰੀਟੇਟ ਕਰੋ ਤੇ ਜਾਓ।
ਜਾਓ ਵਾਲੀ ਤਾਂ ਗੱਲ ਹੀ ਨਹੀਂ, ਜਾਣਾ ਹੀ ਆ ਮੈਂ ਤਾਂ। ਹਾਂ, ਕੋਈ ਆਣਾ ਹੀ
ਪਹਿਲੇ ਦਿਮਾਗ ਬੜਾ ਖਰਾਬ ਆ, ਗਰਮੀ ਚ ਹੋਰ ਨਾ ਦਿਮਾਗ ਖਰਾਬ ਕਰਿਆ ਕਰੋ।
ਆਏਗੀ ਦੀ ਇੱਜ਼ਤ ਕਰਨੀ ਹੁੰਦੀ ਆ। ਮੰਮੀ, ਤੁਸੀਂ ਮੈਨੂੰ ਬੁਲਾਇਆ ਸੀਗਾ?
ਹਾਂ ਪੁੱਤ, ਤੇਰੀ ਭੂਆ ਨੇ ਆਣਾ ਵਾ।
ਕਿਹੜੀ ਭੂਆ ਨੇ ਆਣਾ?
ਨਿੰਮੋ ਨੇ।
ਅੱਛਾ,
ਤੇ ਨਾਲ ਉਹਦੇ ਦੋਵੇਂ ਬੱਚਿਆਂ ਨੇ ਆਣਾ ਵਾ।
ਚਲੋ ਕੋਈ ਨਾ।
ਤੇ ਮੇਰਾ ਪੁੱਤ ਨਾ ਏਦਾਂ ਕਰੀ, ਪੈਸੇ ਤੈਨੂੰ ਮੈਂ ਦਊਂਗੀ ਤੇ ਕੁਛ ਖਾਣ ਨੂੰ ਲੈ ਆਈ। ਤੈਨੂੰ ਪਤਾ ਫੇਰ ਉਹਦੇ ਨਾਲ ਨਿਆਣੇ ਆਉਣੇ ਨੇ, ਕਹਿਣਾ ਮੇਰੇ ਨਿਆਣਿਆਂ ਨੂੰ ਕੁਛ ਖਵਾਇਆ ਨੀ ਆ।
ਕੀ ਲਿਆਵਾਂ ਦੱਸੋ, ਮੈਂ ਜਾਣਨਾ।
ਤੇ ਜਾ
ਕੋਈ ਨਾ, ਮੈਂ ਬਾਜ਼ਾਰ ਚੱਲਾ ਵੀ ਸੀ, ਉਦਾਂ ਮੈਨੂੰ ਮਾੜਾ ਜਿਹਾ ਕੰਮ ਸੀ। ਤੇ ਦੱਸੋ ਤੁਸੀਂ ਕੀ ਲਿਆਣਾ, ਮੈਂ ਲੈ ਆਣਾ ਜਾ ਕੇ।
ਉਹ ਲੈ ਆਈ, ਠੰਡਾ ਲੈ ਆਈ, ਤੇ ਕੀ ਹੁੰਦਾ, ਸਮੋਸੇ ਸਮੂਸੇ ਲੈ ਆਈ, ਹੋਰ ਕੀ ਖਾਣਾ ਉਹਨਾਂ ਨੇ। ਹਾਂ,
ਇਹ ਥੋੜੇ ਦਿਨ ਪਹਿਲਾਂ ਤਾਂ ਨਾਲੇ ਆਏ ਸੀ ਭੂਆ, ਹੁਣ ਫੇਰ ਆਉਣ ਲੱਗੇ ਆ।
ਤੇ ਕੀ ਕਰੀਏ ਪੁੱਤ, ਹੁਣ ਉਹਨਾਂ ਦਾ ਘਰ ਆ, ਜੇ ਨਾ ਹੀ ਕਵਾਂਗੇ।
ਯਾਰ ਉਹਨਾਂ ਨੂੰ ਵੀ ਮਾੜਾ ਮੋਟਾ ਸਮਝਣਾ ਚਾਹੀਦਾ, ਰੋਜ਼ ਹੀ ਥੋੜਾ ਚੰਗਾ ਲੱਗਦਾ ਕਿ ਆਪਣੇ, ਚੱਲ ਮੰਨਿਆ ਉਹਦੇ ਭਰਾ ਦਾ ਘਰ ਆ, ਪਰ ਫੇਰ ਵੀ ਉਹਨੂੰ ਸਮਝਣਾ ਚਾਹੀਦਾ ਵੀ ਬੰਦਾ ਕਦੇ ਕਦਾਰ ਸਾਲ ਚ ਇੱਕ ਦੋ ਸਾਲ ਚ ਵਿੱਚ ਆ ਜਾ।
ਨਹੀਂ ਪੁੱਤ, ਹਾਂ। ਨਹੀਂ ਪੁੱਤ, ਚੱਲ ਪੁੱਤ ਜਿੰਨਾ ਚਿਰ ਹੀ ਆ, ਹੁਣ ਉਹਨਾਂ ਨੇ ਆਉਣਾ ਹੀ ਆ, ਫੇਰ ਕਿਆ ਹੋਣਾ ਹੀ ਆ, ਉਹਨਾਂ ਨੇ ਸਾਡੇ ਕੋਲ ਹੀ ਆਉਣਾ, ਹੋਰ ਕਿੱਥੇ ਜਾਣਾ ਉਹਨਾਂ ਨੇ ਪੁੱਤ।
ਚਲ ਆਉਣ ਦੀ ਤਾਂ ਕੋਈ ਗੱਲ ਨਹੀਂ, ਅਸੀਂ ਕਿਹੜਾ ਮਨਾ ਕਰਦੇ, ਪਰ ਫੇਰ ਵੀ ਰੋਜ਼ ਰੋਜ਼ ਆਪਾਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ ਹੈਗੀ।
ਹਾਂ। ਨਹੀਂ ਪੁੱਤ, ਚੱਲ ਕੋਈ ਨੀ, ਚੱਲ ਰਹੂਗੀ ਦੋ ਚਾਰ।
ਹੁਣ ਇੱਕ ਤੋਂ ਹੀ ਇੰਨੀ ਗਰਮੀ ਆ, ਉਤੋਂ ਪਿੰਕੀ ਵੀ ਕਲਪਦੀ ਆ ਵੀ ਇੰਨਾ ਕੰਮ ਕਰਨਾ ਪੈਂਦਾ।
ਚੱਲ ਚੱਲ ਮੈਂ ਉਹਦੇ ਨਾਲ ਕਰਾ ਲੂੰਗੀ ਕੰਮ।
ਚੱਲ ਮੈਂ ਵੀ ਇਹਨੂੰ ਇਹੀ ਕਿਹਾ ਵੀ
ਨਹੀਂ ਆ ਆ ਤੂੰ ਜੋ ਸਮਾਨ ਲੈ, ਚੱਲ ਕੋਈ ਨੀ, ਮੈਂ ਆਪੇ ਕਰਾ ਲੂੰਗੀ ਉਹਨਾਂ ਕੰਮ, ਟੈਨਸ਼ਨ ਨਾ ਲਵੋ।
ਚਲੋ ਫਿਰ ਮੈਂ ਜਾਨਾ।
ਉਹਨਾਂ ਨੇ ਇੱਥੇ ਹੀ ਆਉਣਾ, ਹੋਰ ਕਿੱਥੇ ਜਾਣਾ ਵਾ।
ਚੱਲ ਠੀਕ ਆ, ਠੀਕ ਆ ਠੀਕ ਆ, ਮੈਂ ਜਾ ਕੇ ਆਣਾ ਵਾ ਮਾਰਕੀਟ।
ਆਹ ਲੈ ਕੇ ਆ ਤੂੰ ਸਮਾਨ। ਐਵੇਂ ਥੋੜਾ ਜਿਹਾ ਕੰਮ ਕਰਨਾ ਪੈਂਦਾ ਨਾ ਤੇ ਕੁੜੀਆਂ ਨੂੰ ਤੇ ਅੱਜ ਕੱਲ ਤੇ ਬਸ ਮੈਂ ਹੀ ਸਾਰਾ ਦਿਨ ਕਹਿੰਦੇ ਚਾਰ ਚਾਰ ਨੂੰ ਆ ਜਾਂਦੀਆਂ ਮੇਰੀਆਂ ਨਨਾਣਾਂ ਹੀ, ਕਦੀ ਨਹੀਂ ਕਹੀਦਾ ਸੀ ਕੰਮ ਕਰਨਾ ਨਹੀਂ ਹੈ। ਅੱਜ ਕੱਲ ਦੀਆਂ ਗੈਸ ਤੇ ਕੰਮ ਕਰਦੇ ਤਾਂ ਵੀ ਕਹਿੰਦੀਆਂ ਅਸੀਂ ਕੰਮ ਨਹੀਂ ਕਰਨਾ। ਆਹ ਇੰਨੀ ਇਹਨਾਂ ਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਪਿੰਕੀ ਪੁੱਤ, ਪਾਣੀ ਲਿਆ।
ਹੋਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਪੁੱਤ, ਠੀਕ ਆ?
ਭਾਬੀ, ਸਤਿ ਸ੍ਰੀ ਅਕਾਲ।
ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਤੁਸੀਂ?
ਬਸ ਵਧੀਆ, ਆਪਣੀ ਸੁਣਾ ਪੁੱਤ।
ਬਾਕੀ ਸਾਰੇ ਘਰੇ
ਠੀਕ ਆ, ਤੁਸੀਂ ਸੁਣਾਓ ਆਪਣੀ।
ਚੱਲ ਮੇਰੇ ਪੁੱਤ ਨਾ ਹੁਣ ਘੁੱਟ ਚਾਹ ਬਣਾ ਦੇ ਚੰਗਾ ਨਾਲ ਹੀ। ਆਹ ਫਿਰ ਕੋਈ ਨੀ, ਅੱਧੀ ਦੀ ਕਰਾ ਦੀ, ਜਿੰਨੇ ਰੋਟੀ
ਚਾਹ ਤਾਂ ਭਾਵੇਂ ਰਹਿਣ ਹੀ ਦੇ, ਕੋਈ ਨਹੀਂ ਤੂੰ।
ਪੀ ਲਓ ਥੋੜੀ ਥੋੜੀ, ਕੋਈ ਗੱਲ ਨੀ, ਪਾਣੀ ਧਾਣੀ ਗਰਮੀ ਦੇ ਵਿੱਚ।
ਬਣੀ ਹੈ ਨਾ ਥੋੜੀ। ਆਹੋ।
ਜੇ ਤੁਸੀਂ ਚਾਹ ਨਹੀਂ ਪੀਣੀ ਕੋਈ ਨਹੀਂ, ਮੈਂ ਬਾਹਰੋਂ ਕੁਛ ਲਿਮਕਾ ਵਗੈਰਾ ਮੰਗਾ ਦਿੰਦੀ ਹਾਂ।
ਆਹੋ ਚੱਲ।
ਨਹੀਂ ਨਹੀਂ, ਕੋਈ ਨਹੀਂ ਪੁੱਤ, ਰਹਿਣ ਦੇ ਨਿਮਕਾ, ਕੋਈ ਗੱਲ ਨਹੀਂ।
ਚੱਲ ਕੋਈ ਨੀ ਪੁੱਤ, ਕਰਦਾ ਹਟੀ ਮੈਂ।
ਕੋਈ ਨਹੀਂ, ਆ ਲੈ ਲਫਾਫਾ ਨਾਲ ਪੁੱਤ।
ਚਲੋ ਕੋਈ ਗੱਲ ਨਹੀਂ, ਕੋਈ ਨਾ ਕੁਛ
ਕੋਈ ਨੀ।
ਹਾਂ।
ਕਰੋ ਤੁਸੀਂ ਚਾਹ ਪਾਣੀ ਮਾੜਾ ਮੋਟਾ ਤਿਆਰ।
ਭਾਬੀ, ਤੁਸੀਂ ਗੱਲ ਕਰੋ, ਮੈਂ ਚਾਚੂ ਨੂੰ ਮਿਲਦਾ ਜੀ।
ਚਲ
ਕਰ ਲਾ
ਆਹੋ ਚੱਲ ਠੀਕ,
ਠੀਕ ਆ,
ਮੈਂ
ਹਾਂ ਮਿਲਣਾ ਮਿਲਣਾ।
ਹੋਰ ਕੰਮ ਕਾਰ ਠੀਕ ਆ?
ਹਾਂ।
ਹਮਕਾ ਠੀਕ ਆ, ਵੈਸੇ ਗਰਮੀ ਜਿੱਦਾਂ ਹੀ ਆ, ਥੋੜਾ ਜਿਹਾ ਹੁੰਦਾ ਠੰਡਾ ਹੀ ਚੱਲਦਾ ਵਾ।
ਹਮ।
ਤੇ ਧੁੱਪਾ ਦੋ ਚਾਰ ਦਿਨ ਹੋ ਗਏ ਆ, ਹਨੇਰ ਖਾਨਾ ਜਿਹਾ ਤੇ ਥੋੜਾ ਜਿਹਾ ਮੌਸਮ ਥੋੜਾ ਜਿਹਾ ਸਹੀ ਹੋ ਜਾਂਦਾ, ਵਿੱਚੇ ਠੰਡਾ ਮੀਂਹ ਪੈਣ ਲੱਗ ਪੈਂਦਾ, ਵਿੱਚੇ ਗਰਮੀ ਹੋਣ ਲੱਗ ਪੈਂਦੀ।
ਆਹੋ, ਧੁੱਪ ਵੀ ਬਹੁਤ ਪੈਣ ਡਈ ਆ ਨਾ ਇੱਕ ਤੇ। ਉਹ ਇਹਦੇ ਕਰਕੇ ਸਰੀਰ ਵੀ ਹੋਰ ਤਰ੍ਹਾਂ ਹੋ ਗਏ, ਬੁਖਾਰ ਬਖੂਰ ਹੋ ਜਾਂਦਾ ਝੱਟ ਹੀ, ਮੌਸਮ ਖਰਾਬ ਜਿਹਾ ਹੋਣ ਕਰਕੇ।
ਹਾਂ, ਚਿਪ ਚਿਪ ਜਾ। ਹਾਂ, ਹੋਰ ਸਭ ਠੀਕ ਹੈ?
ਉਹ ਠੀਕ ਠਾਕ ਆਪਣਾ ਸੁਣਾ।
ਛੋਟੀ ਠੀਕ ਹੀ?
ਹਾਂ, ਠੀਕ ਸੀਗਾ।
ਚਲੋ ਵਧੀਆ, ਠੀਕ ਹੀ ਚਾਹੀਦਾ ਆ। ਚਲ ਇਹਨੂੰ ਛੁੱਟੀਆਂ ਪਈਆਂ ਸੀ, ਤੂੰ ਕਹਿੰਦੀ ਹੋਣੀ ਹੋਣੀ ਆ।
ਛੁੱਟੀਆਂ ਇਹਨੂੰ ਦੋ ਤਿੰਨ ਪਈਆਂ ਸੀ, ਕਹਿੰਦਾ ਮੈਂ ਜਾਣਾ ਮੈਂ ਜਾਣਾ ਆ। ਮੈਂ ਕਿਹਾ ਚੱਲ ਮਾਮੇ ਉਹਨਾਂ ਦੇ ਹੋ ਕੇ ਆਉਣਾ, ਮੈਂ ਰਹਿ ਕੇ ਆਉਣਾ ਆ।
ਚਲ ਕੋਈ ਨੀ। ਅੱਛਾ ਅੱਛਾ।
ਤੇ ਮੈਂ ਕਿਹਾ ਰਹਿਣਾ ਕੀ, ਜੇ ਰਾਤ ਰਹਿਣਾ ਮੈਂ ਕਿਹਾ ਆ ਜਾਂਗੇ ਕੱਲ। ਨਹੀਂ, ਮੈਂ ਦੋ ਦਿਨ ਰਹਿਣਾ। ਮੈਂ ਕਿਹਾ ਚੱਲ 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 ਛੱਡ ਆਉਂਦੀ ਦੋ ਦਿਨ। ਮੈਂ ਕਿਹਾ ਚੱਲ ਘੁੰਮਿਆ ਫਿਰ ਤੂੰ।
ਹਾਂ ਚਲ।
ਉਹ ਸਤਿ ਸ਼੍ਰੀ ਅਕਾਲ। ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਪੁੱਤ?
ਠੀਕ ਆ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਪੁੱਤ।
ਹਾਂਜੀ ਹਾਂਜੀ।
ਤੇ ਹੋਰ ਕਿੱਦਾਂ ਪੜ੍ਹਾਈ ਚੱਲਦੀ?
ਆਵਾ ਆਣੀ ਵਾਲੀ ਸੀ।
ਹਾਂਜੀ, ਵਧੀਆ ਚੱਲਦੀ ਹੈ।
ਚਲੋ ਵਧੀਆ।
ਹੋਰ ਕਦੋਂ ਆਏ ਤੁਸੀਂ?
ਮੈਂ ਆਈ ਆ, ਥੋੜੀ ਦੇਰ ਹੋਈ ਅਜੇ ਹੁਣੇ।
ਬੜੇ ਦਿਨ ਲਾਤੇ ਤੁਸੀਂ, ਆਏ ਨਹੀਂ ਅੱਜ।
ਉਹ ਆਣ ਦਾ ਹੁਣ ਟਾਈਮ ਹੀ ਨਹੀਂ ਘਰੋਂ ਲੱਗਦਾ, ਤੈਨੂੰ ਪਤਾ ਤਾਂ ਹੈਗਾ, ਤੈਨੂੰ ਪਤਾ।
ਹੋਰ ਮੈਂ ਯਾਦ ਹੀ ਕਰਦੀ, ਮੰਮੀ ਨੂੰ ਪੁੱਛਦੀ ਸੀ, ਆਏ ਨਹੀਂ ਹਲੇ।
ਹੂੰ। ਉਹ ਫਿਰ ਹੁਣ ਛੁੱਟੀਆਂ ਦੀਆਂ ਪਈਆਂ ਸੀ ਨਿੱਕੇ ਦੀਆਂ।
ਮੈਂ ਮੈਂ ਮੈਨੂੰ ਕੱਲ ਵੀ ਕਹਿਣ ਡਈ ਤੇ ਮੈਂ ਤੇਰੀ ਭੂਆ ਦਾ ਫੋਨ ਆਇਆ ਵਾ, ਉਹਨੇ ਆ ਜਾਣਾ ਵਾ ਅੱਜ ਕਰਕੇ।
ਅੱਛਾ। ਤੇ ਫਿਰ ਉਹ ਕਹਿੰਦਾ ਚੱਲ ਮੈਂ ਜਾਣਾ ਏ ਉੱਥੇ ਮਾਮੇ ਹੋਣਾ ਕੋਲ। ਮੈਂ ਕਿਹਾ ਚੱਲ ਫਿਰ।
ਅੱਛਾ।
ਕਹਿੰਦਾ ਮੈਂ ਦੀਦੀ ਹੋਣਾ ਨਾਲ ਮਿਲ ਕੇ ਆਉਣਾ। ਮੈਂ ਕਿਹਾ ਚੱਲ ਛੱਡ ਆਉਂਦੀ ਉਹਦਾ ਦੋ ਦਿਨ।
ਚਲ ਵਧੀਆ ਕਰਤਾ।
ਹਾਂ
ਚਲੋ ਮੈਂ ਕੱਪੜੇ ਬਦਲ ਲਾਂ, ਤੁਸੀਂ ਗੱਲਾਂ ਕਰ ਲਓ।
ਚੱਲ ਠੀਕ ਆ ਪੁੱਤ, ਕੋਈ ਗੱਲ ਨੀ।
ਹਾਂ, ਪ੍ਰੀਤ ਵੀ ਅੰਦਰ ਬੈਠਾ, ਮਿਲ ਲੈ ਪੁੱਤ।
ਠੀਕ ਆ, ਠੀਕ ਆ, ਠੀਕ ਆ।
ਹਾਂ ਠੀਕ।
ਚਲੋ ਠੀਕ ਆ ਫਿਰ ਆਪੇ ਚੱਲ।
ਨਿਆਣੇ ਪਤਾ ਇੱਕੋ ਜਿਹੇ ਹਾਣੋ ਹਾਣੀ, ਉਹਨੂੰ ਹੁੰਦਾ ਵੀ ਜਾਈਏ ਅਸੀਂ, ਚੱਲ ਘੁੰਮ ਫਿਰ ਕੇ ਆਈਏ।
ਹਾਂ, ਚਲੇ ਕਿਤੇ ਜਾ। ਹਾਂ, ਹੱਸ ਹੱਸ ਕੇ।
ਆ ਨਾਨਕਿਆਂ ਦਾ ਚਾਅ ਹੁੰਦਾ, ਹੋਰ ਤਾਂ ਕਿਤੇ ਜਾਂਦੇ ਨਹੀਂ ਆ।
ਹਾਂ, ਨਾਨਕਿਆਂ ਨਾਲ ਨਾਨਕਿਆਂ ਨੂੰ ਵੀ ਭਾਗ ਹੁੰਦਾ ਵੀ ਆਏ ਦੋਤੇ ਦਾਦੀ।
ਹਾਂ, ਬਸ ਉਹ ਹੋਰ ਤਾਂ ਕਿਤੇ ਨਹੀਂ ਜਾਣਾ,
ਸਹੀ ਕੀ- ਸਹੀ ਗੱਲ ਆ।
ਹਾਂ
ਭੂਆ ਦੇ ਵੀ ਨਹੀਂ ਜਾਣਾ ਸ਼ੌਂਕ ਨਾਲ, ਕਹਿਣਾ ਮਾਮੇ ਤੇ ਜਾਣਾ ਅਸੀਂ, ਮਾਮਿਆਂ ਦੇ ਜਾਣਾ।
ਹਾਂ, ਚਲੋ ਵਧੀਆ, ਚੰਗਾ ਸੋ ਘੁੰਮ ਫਿਰ ਜਾਊਗਾ, ਫਿਰ ਸਕੂਲ ਲੱਗ ਕੇ ਫੇਰ ਕਿੱਥੇ ਆਇਆ ਜਾਣਾ।
ਉਹ ਫਿਰ ਫਿਰ ਸਾਲ ਲੰਘ ਜਾਂਦਾ, ਫਿਰ ਟਾਈਮ ਹੀ ਨਹੀਂ ਹੁੰਦਾ।
ਨਾ ਹੋਰ ਠੀਕ ਹੈ।
ਹਾਂ।
ਚਲੋ ਕੁੜੀਏ, ਲਿਆ ਚਾਹ ਚੂ ਥੋੜੀ ਬਣ ਗਈ ਆ ਤੇ
ਹਾਂ, ਚਾਹ ਲੈ ਆ ਮਨ ਪਿੰਕੀ ਬਣਾ ਕੇ।
ਲਿਆ।
ਆ ਗਈ ਹੁਣ ਭੂਆ ਸਿਰ ਨੂੰ, ਪਤਾ ਨੀ ਹੁਣ ਕੀ ਬਣੂਗਾ। ਪਹਿਲਾਂ ਤਾਂ ਕੁੜੀ ਆਂਦੀ ਰਹਿੰਦੀ ਸੀ ਨਾਲ, ਹੁਣ ਅੱਜ ਉਹ ਨੀ ਆਏ ਤਾਂ ਉਹ ਮੁੰਡਾ ਚੱਕਿਆ। ਇੱਕ ਨਾ ਇੱਕ ਜਣਾ ਬੰਨੇ ਹੀ ਹੁੰਦੇ ਰਹਿੰਦੇ ਨਾਲ ਆਪਣੇ। ਕਦੇ ਇਹ ਨਾ ਹੋਏ ਜਦੋਂ ਇਕੱਲੇ ਆ ਕੇ ਤੰਗ ਕਰ ਲਓ। ਹੁਣ ਪਤਾ ਨੀ ਕੀ ਕੀ ਜਾਨ ਖਾਊਗੀ, ਪਤਾ ਨੀ ਕੀ ਕੀ ਕਹਿਣਾ ਇਹਨਾਂ ਨੇ। ਤੰਗ ਹੀ ਕਰਕੇ ਰੱਖਿਆ ਵਾ। ਇੱਕ ਤਾਂ ਆਪਣੀ ਰੋਟੀਆਂ ਬਣਦੀਆਂ ਨੀ ਗਰਮੀ ਚ, ਹੁਣ ਇਹਨਾਂ ਦੀ ਵੀ ਲਾਓ। ਚਲੋ ਦੇਖਦੇ ਹਾਂ ਹੁਣ ਕੀ ਕਰਨਾ।
ਓਏ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਪੁੱਤ, ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ। ਕਿੱਧਰੋਂ ਆਇਆ?
ਕਦੋਂ ਆਏ? ਉਹ ਮਾੜੇ ਮਾਰਕੀਟ ਗਿਆ ਸੀ ਸਮਾਨ ਲੈਣ, ਭੇਜਿਆ ਮੰਮੀ ਨੇ।
ਕਿੱਧਰ ਗਏ ਕਾਏ?
ਮੰਮੀ ਨੇ ਭੇਜਿਆ ਡੈਡੀ ਜੀ, ਕਹਿੰਦੇ ਸਮਾਨ ਜਿਹਾ ਲੈਣਾ, ਭੂਆ ਤੇਰੀ ਨੇ ਆਣਾ ਆ।
ਫੜਾਤਾ ਪਿੰਕੀ ਨੂੰ?
ਹਾਂਜੀ, ਉਹੀ ਮੈਂ ਫੜਾ ਕੇ ਆਇਆ ਰਸੋਈ ਚੋਂ।
ਚੱਲ ਠੀਕ।
ਬਸ
ਹੋਰ ਬੂਆ ਠੀਕ ਠਾਕ ਸਭ ਘਰੇ?
ਕਿੰਨਾ ਟਾਈਮ ਲਾਤਾ ਤੂੰ?
ਵਧੀਆ ਵਧੀਆ।
ਉਹ ਤੁਹਾਨੂੰ ਪਤਾ ਗਰਮੀ ਆ, ਬਾਹਰ ਰਸ਼ ਇੰਨਾ ਹੁੰਦਾ ਆ ਬੁਰਾ।
ਡੈਡੀ ਤੇਰਾ ਵੀ ਕਹਿਣ ਡਿਆ
ਯਾਰ ਉੱਥੇ ਰਾਹ 'ਚ ਵੀ ਮਿਲ ਗਏ ਹੋਣੇ ਮੁੰਡੇ ਮੁੰਡੇ, ਗੱਲਾਂ ਮਾਰਨ ਨੂੰ ਟਾਈਮ ਲੱਗ ਜਾਂਦਾ ਨਾ ਉੱਥੇ।
ਚੱਲ ਕੋਈ ਗੱਲ
ਇਕੱਲੇ ਆ ਤੁਸੀਂ ਕਿ ਨਾਲ ਆਇਆ?
ਨਹੀਂ, ਆਇਆ ਪ੍ਰੀਤ ਵੀ ਨਾਲ।
ਚਲੋ ਕੋਈ ਨਾ, ਮਿਲਦਾ। ਕਿੱਧਰ ਬੈਠਾ ਉਹ?
ਉਹ ਉਹਦੇ ਮਨਪ੍ਰੀਤ ਆਈ ਹੈ ਤੇ ਉਹਦੇ ਕੋਲ ਚਲ ਗਿਆ ਅੰਦਰ ਹੀ।
ਅੰਦਰ ਹੀ ਬੈਠ।
ਚਲੋ ਕੋਈ ਨਾ, ਮੈਂ ਜਾਣਦਾ, ਦੇਖਦਾ ਕੀ ਕਰਦਾ ਵੀ।
ਚੱਲ ਵੇਖ ਲੈ।
ਹਾਂ, ਚੱਲ ਦੇਖ ਲੈ, ਕੋਈ ਨੀ, ਠੀਕ।
ਪਾਣੀ ਪੂਣੀ ਪੀ ਲਾ ਨਾਲੇ ਜਾ ਕੇ।
ਹਾਂ।
ਹਾਂ।
ਠੀਕ ਹੈ ਠੀਕ ਹੈ ਡੈਡੀ ਜੀ।
ਚੱਲ।
ਹੋਰ ਪ੍ਰੀਤ ਕਿਵੇਂ ਆ?
ਵਧੀਆ ਵਧੀਆ।
ਠੀਕ ਆ?
ਹਾਂਜੀ।
ਹੋਰ ਪੜ੍ਹਾਈ ਕਿੱਦਾਂ ਚੱਲਦੀ ਆ?
ਵਧੀਆ ਵਧੀਆ।
ਅੱਛਾ, ਹੋਰ ਸੁਣਾ ਫਿਰ।
ਵਧੀਆ।
ਚੱਲ ਆਕਾਸ਼ ਆਏ ਨੀ ਹਲੇ?
ਆਂਦੇ ਹੋਣੇ ਆ।
ਕਿੱਦਾਂ ਪ੍ਰੀਤ?
ਹਾਂਜੀ, ਵਧੀਆ ਭਾਈ।
ਆ ਦੇਖ ਲੈ।
ਅੱਜ ਦੇਖ ਲੈ ਹੱਥਾਂ ਤੱਕ ਆ ਗਿਆ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਸੀ।
ਚੱਲ ਕੋਈ ਨਾ, ਉਮਰ ਨਾਲ ਬੰਦਾ ਵੱਡਾ ਵੀ ਹੋ ਜਾਂਦਾ। ਪਹਿਲਾਂ ਨਿਆਣਾ ਹੁੰਦਾ ਸੀਗਾ, ਹੁਣ ਅਕਲ ਆ ਗਈ ਨੂੰ। ਕਿਹੜੀ ਕਲਾਸ ਚ ਹੋਇਆ?
ਦਸਵੀਂ।
ਦਸਵੀਂ ਵਿੱਚ ਹੋਇਆ ਜਾਂ ਪੇਪਰ ਦੇ ਕਿਹੜੇ ਦਸਵੀਂ ਦੇ?
ਦੇਣੇ ਆ।
ਅੱਛਾ ਜੀ, ਮਤਲਬ ਸਟੱਡੀ ਦੁਬਾਰਾ ਕਰ ਰਿਹਾ ਟੈਂਥ ਦੀ ਹੈ ਨਾ।
ਹਾਂਜੀ।
ਚੱਲ ਕੋਈ ਨਾ। ਹੋਰ ਮੰਮੀ ਨੇ ਕਦੋਂ ਆਇਆ?
ਪੜ੍ਹਾਈ ਵੀ ਵਧੀਆ ਚੱਲਦੀ ਆ?
ਓਏ ਮਾੜੀ ਮੋਟੀ ਚੱਲਦੀ ਹੈ, ਵਧੀਆ ਕਿੱਥੇ ਚੱਲਦੀ ਹੈ।
ਕੰਪਾਰਟਮੈਂਟ ਆਈ ਹੋਣੀ ਇਹਦੀ ਵਧੀਆ ਕਿ ਇੰਨੀ ਕੀ ਆ ਫਿਰ।
ਚੱਲ ਕੋਈ ਨਾ, ਧਿਆਨ ਦਿਆ ਕਰ ਪੜ੍ਹਾਈ 'ਚ, ਇਹ ਤਾਂ ਚੱਲ ਤੇਰੀ ਉਮਰ ਆ ਪੜਨ ਦੀ, ਮੁੜ ਕੇ ਜੇ ਕੰਮਾਂ ਕਾਰਾਂ ਦੇ ਪੈ ਗਿਆ ਮੁੜ ਕੇ ਧੱਕੇ ਮਿਲਣੇ ਆ, ਪੜ੍ਹੇਗਾ ਤਾਂ ਹੀ ਕੁਝ ਬਣੇਗਾ ਅੱਗੇ ਤੂੰ।
ਦੇਖ ਲੈ ਨਿੱਕਰ ਪਾ ਘੁੰਮਦਾ ਅੱਜ, ਦੇਖ ਲੈ ਕਿੱਦਾਂ ਡੈਸ਼ਿੰਗ ਬਣਿਆ ਫਿਰਦਾ ਹੈ।
ਅੱਗੇ ਕਿਹੜੇ ਘੱਟ ਧੱਕੇ ਮਿਲਦੇ ਆ, ਅੱਗੇ ਵੀ ਮਿਲਦੇ ਹੀ ਆ।
ਨਿੱਕਰ ਬਲੈਂਡ ਚ ਦਿਖਦਾ ਹੁੰਦਾ ਸੀ ਉਦੋਂ ਸਾਨੂੰ।
ਚੱਲ ਕੋਈ ਨਾ, ਮਜ਼ਾਕ ਨਹੀਂ ਲਾਈਦਾ ਹੁੰਦਾ, ਹੈ ਤਾਂ ਆਪਣਾ ਭਰਾ ਹੀ ਆ, ਭੂਆ ਦਾ ਮੁੰਡਾ ਹੀ ਆ।
ਮਜ਼ਾਕ ਨਹੀਂ ਲਾਈਦਾ।
ਕੱਟ ਕੁੱਟ ਦੇ ਕਿੱਦਾਂ ਬੁਆਈ ਫਿਰਦਾ ਆ, ਉਹਦੇ ਸਿਰ ਤੇ ਵਾਲ ਏਦਾਂ ਲੰਬੇ ਲੰਬੇ ਰੱਖੇ ਸੀ ਪਹਿਲਾਂ ਇਹਨੇ।
ਹਾਂ,
ਟਾਈਮ ਬਦਲ ਲਿਆ ਸਟਾਈਲ।
ਚੱਲ ਕੋਈ ਨਾ, ਸਟਾਈਲ ਤਾਂ ਯਾਰ ਇੱਕ ਬੰਦੇ ਦਾ ਬਦਲਦਾ ਰਹਿੰਦਾ ਟਾਈਮ ਨਾਲ। ਚੱਲ ਕੋਈ ਨਾ, ਚਾਹ ਪਾਣੀ ਪੀ ਲਿਆ ਕਿ ਨਹੀਂ?
ਹੋਰ ਸੁਣਾ ਕੋਈ ਨਵੀਂ ਤਾਜ਼ੀ?
ਹਜੇ ਨਹੀਂ ਪੀਤਾ।
ਅੱਛਾ ਜੇ ਪੀਣੀ ਆ, ਇਹ ਬਣਾ ਲਈ ਹੋਣੀ ਤੇਰੀ ਭਾਬੀ ਚਾਹ ਦਾ, ਮੈਂ ਕਹਿ ਕੇ ਆਇਆ, ਮੈਂ ਚਾਹ ਚੂ ਬਣਾ, ਸਮਾਨ ਲੈਣ ਗਿਆ ਸੀ ਮੈਂ ਬਾਜ਼ਾਰੋਂ, ਹੁਣੀ ਆਇਆ।
ਹਾਂਜੀ।
ਤੇ ਮੰਮੀ ਤੇਰੀ ਬਾਹਰ ਹੀ ਆ ਨਾ, ਜਾਂ ਮੰਮੀ ਦਾ ਮਿਲ ਲਿਆ, ਤੇ ਡੈਡੀ ਨਹੀਂ ਆਏ?
ਨਹੀਂ, ਇਹ ਕੰਮ।
ਚੱਲ ਕੋਈ ਨਾ, ਉਹ ਵੀ ਜ਼ਰੂਰੀ ਹੈ, ਕੰਮ ਵੀ ਜ਼ਰੂਰੀ ਆ। ਤੈਨੂੰ ਕਿੱਦਾਂ ਪਾਲਣਾ ਜਾਓ ਕੰਮ ਕਰਨਗੇ ਤਾਂ ਹੀ ਪਾਲਣਗੇ ਤੈਨੂੰ ਵੀ। ਚੱਲ ਕੋਈ ਨਾ, ਮੈਂ ਕਹਿੰਦਾ ਤੇਰੀ ਭਾਬੀ ਨੂੰ ਚਾਹ ਚੂ ਦਾ।
ਚੱਲ ਵਧੀਆ, ਬਹਿ ਜਾ ਹੁਣ ਤੂੰ ਵੀ ਟਿਕ, ਬੇਇੱਜ਼ਤੀ ਕਰਾਈ ਜਾਇਆ ਕਰ।
ਲੀਡੋ ਖੇਡੀਏ।
ਚੱਲ ਆ ਜਾ।
ਲੈ।
ਅੱਜ ਤੋਂ ਮੇਰੀ ਡਿਊਟੀ ਸ਼ੁਰੂ।
ਕੀ ਹੋਇਆ ਪਿੰਕੀ, ਚਾਹ ਨਹੀਂ ਦਿੱਤੀ ਉਹਨਾਂ ਨੇ ਅਜੇ ਤੱਕ? ਭੂਆ ਦੇ ਚਾਹ ਡਿੱਕੀ ਜਾਂਦੀ ਆ, ਉਹ ਮੁੰਡਾ ਚਾਹ ਡਿੱਕੀ ਜਾਂਦਾ, ਭੂਆ ਚਾਹ ਡਿੱਕੀ ਜਾਂਦੀ, ਤੂੰ ਇੱਥੇ ਪਤਾ ਨੀ ਕੀ ਕਰੀ ਜਾਂਦੀ ਆ।
ਹੁਣ ਕੱਪ ਕੁੱਪ ਦਊਂਗੀ ਤਾਂ ਹੀ ਦਊਂਗੀ ਚਾਹ। ਕੋਈ ਨਹੀਂ, ਦੇ ਦਿੰਨੀ ਆ, ਕਿਤੇ ਨਹੀਂ ਕੁਛ ਹੋ ਚੱਲਾ।
ਨਾਲੇ ਮਨਪ੍ਰੀਤ ਵੀ ਆ ਗਈ, ਉਹਨੂੰ ਵੀ ਚਾਹ ਦੇ ਦੇ।
ਉਹ ਕਦੋਂ ਆਏ?
ਆ ਹੋ ਗਏ ਪੰਦਰਾਂ ਕੁ ਮਿੰਟ ਹੋਏ ਆ, ਹੁਣੇ ਕਾਲਜ ਤੋਂ ਆਈ ਆ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ।
ਚੱਲ ਕੋਈ ਨਾ, ਚਾਹ ਚੂ ਪਾਣੀ ਦੇ ਉਹਨਾਂ ਨੂੰ, ਥੱਕੀ ਆਈ ਆ ਵੀ ਬਾਅਦ ਨੂੰ ਪਤਾ ਆ।
ਦਿੰਨੀ ਆ ਹੁਣ ਵਿਹਲੇ ਹੋ ਕੇ।
ਚਾਹ ਪਹਿਲਾਂ ਦੇ ਆ, ਭੂਆ ਬਾਹਰ ਡਿੱਗਦੀ ਪਈ ਆ, ਵੇ ਚੀਕਾਂ ਮਾਰਦੀ, ਤੈਨੂੰ ਪਤਾ ਵੀ ਆ।
ਨਾਲੇ ਕਹਿੰਦੇ ਸੀ ਚਾਹ ਪੀਣੀ ਨਹੀਂ, ਮੈਂ ਹੁਣ ਚਾਹ ਵੀ ਚਾਹੀਦੀ ਆ।
ਚੱਲ ਬਣਾਈ ਆ ਤੇ ਹੁਣ ਦੇ ਦੇ, ਕੀ ਹੋਣ ਲੱਗਾ ਉੱਥੇ, ਦੇ ਕੇ ਪਤਾ ਕਰ, ਚਾਹ ਚੂ ਨਿਬੇੜ ਦੇ।
ਦਿੰਨੀ ਆ, ਕੋਈ ਨਹੀਂ, ਮੈਂ ਫਿਰ ਚਲੋ।
ਆ ਸਮਾਨ ਜਿਹੜਾ ਲਿਆਂਦਾ ਨਾ ਬਾਜ਼ਾਰੋਂ, ਉਹ ਵੀ ਦੇ ਦੇ ਖਾਣ ਪੀਣ ਨਾਲ ਹੀ।
ਠੀਕ ਆ। ਹਾਂਜੀ, ਦੇਣਾ ਹੀ ਆ, ਮੈਂ ਕਿਹੜਾ ਕੱਲੀ ਖਾਣ ਲੱਗੀ ਆ।
ਤੈਨੂੰ ਤਾਂ ਗੱਲ ਕਹਿਣੀ ਸੀ ਪਾਪ ਆ, ਮੈਂ ਦੇਖਿਆ ਤੈਨੂੰ ਇੱਕ ਗੱਲ ਕਹਿ ਗਈ ਦਿੱਤੀ, ਤੂੰ ਤਾਂ ਦੋ ਗੱਲ ਸੁਣਾਉਣੀ ਨਾਲ ਮੈਨੂੰ।
ਤੰਗ ਕੀਤਾ ਹੋਇਆ ਤਾਂ ਸੁਣਾਉਣੀ ਹੀ ਨੇ।
ਉਹ ਜਾ ਛੱਡ ਯਾਰ, ਤੂੰ ਪਹਿਲਾਂ ਚਾਹ ਚੂ ਦੇ ਕੇ ਉਹਨਾਂ ਨੂੰ ਕੰਮ ਨਿਬੇੜ। ਹਰ ਟਾਈਮ ਕਲੇਸ਼ ਨੂੰ ਰਹਿੰਦੀ ਹਰ ਟਾਈਮ ਅੱਗੇ।
ਦਿੰਨੀ ਆ ਵਿਹਲੀ ਹੋ ਕੇ। ਤੁਸੀਂ ਕੰਮ ਕਰੋ ਆਪਦੇ ਜਾ ਕੇ।
ਚੰਗਾ।
ਇੱਕ ਵੈਸੇ ਤੰਗ ਹੋ ਇੱਕ ਇਹ ਲਹੂ ਪੀਤੇ ਰਹਿੰਦੇ ਆ।
ਜਾ ਪ੍ਰੀਤ, ਤੂੰ ਹਾਰ ਗਿਆ, ਰੋਂਡੀ ਬਹੁਤ ਬੈਠਦਾ।
ਦੀਦੀ ਨਹੀਂ, ਮੈਂ ਹਾਰਿਆ ਨਹੀਂ, ਜਿੱਤਿਆ ਮੈਂ।
ਉਹ ਨਹੀਂ, ਉਹ ਛੱਡ ਫੋਨ ਨੂੰ, ਛੱਡ।
ਨਹੀਂ,
ਹਾਂ, ਕੀ ਕਰੀ ਜਾਂਦੇ ਹੋ? ਕਹੋ ਦੋਵੇਂ ਜਣੇ।
ਕੁਛ ਨਹੀਂ, ਬਸ ਖੇਲਦੇ ਆ, ਹੋਰ ਕੁਛ ਨਹੀਂ।
ਉਹ ਤਾਂ ਹੈ ਹੀ ਪਾਗਲ, ਤੁਸੀਂ ਵੀ ਵਿੱਚ ਨਾ ਡੋਲੇ ਆਏ ਹੋ।
ਨਹੀਂ, ਖੇਲਦੇ ਸੀ ਵੈਸੇ ਹੀ, ਖੇਲਦੇ ਕਦੇ, ਬਸ ਉਦਾਂ ਹੀ ਆ।
ਆ ਕੀ ਹਾਲਤ ਬਣਾਈ ਨਾ ਰੂਮ ਦੀ? ਮੈਂ ਸਾਰੀ ਸਫਾਈ ਕੀਤੀ ਹੈ ਸਵੇਰੇ।
ਲੈ ਖੇਲਦੇ ਸੀ ਅਸੀਂ।
ਦੁਬਾਰਾ ਕਰ ਦੋ।
ਆ ਲਓ ਫੜੋ, ਹੋਰ ਫਿਰ ਸਹੀ ਗੱਲ।
ਕੁੱਤੇ ਤੇ ਇੱਥੇ ਹੀ ਕਰਾਣੀ ਆ ਮੈਂ।
ਬਾਹਰ ਕਰਾ ਲਿਓ ਫਿਰ।
ਅਸੀਂ ਚੱਲੇ ਬਾਹਰ ਖੇਲਦੇ ਜਾ, ਚੱਲ।
ਦਿਮਾਗ ਖਰਾਬ ਕਰਕੇ ਰੱਖਿਆ ਇਹਨਾਂ ਨੇ।